ਤੇ ਹੁਣ ਅਸੀਂ ਜ਼ਿਕਰ ਕਰਾਂਗੇ G S T ਦਾ। ਸੋਮਵਾਰ ਤੋਂ G S T ਦੇ ਵਿੱਚ ਬਹੁਤ ਬਦਲਾਅ ਹੋਣ ਜਾ ਰਹੇ ਨੇ ਤੇ ਉਸ ਦਾ ਸਿੱਧਾ ਅਸਰ ਤੁਹਾਡੀ ਜੇਬ ਦੇ ਉੱਤੇ ਪੈਣ ਜਾ ਰਿਹਾ ਹੈ। ਨਿਊਜ਼ ਅਠਾਰਾਂ ਕੋਸ਼ਿਸ਼ ਕਰ ਰਿਹਾ ਹੈ ਕਿ ਦੀਵਾਲੀ ਦੇ ਮੌਕੇ ਦੇ ਉੱਤੇ, ਕਿਉਂਕਿ ਨਰਾਤਿਆਂ ਦੀ ਸ਼ੁਰੂਆਤ ਹੋ ਰਹੀ ਹੈ ਸੋਮਵਾਰ ਤੋਂ, ਤਾਂ ਉਸ ਦਾ ਅਸਰ ਕਿਸ ਤਰੀਕੇ ਨਾਲ ਪੈ ਰਿਹਾ ਹੈ, ਕਿਹੜੀਆਂ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ ਨੇ, ਕਿਸ ਦੇ ਉੱਤੇ ਤੁਹਾਨੂੰ ਰਾਹਤ ਮਿਲੇਗੀ, ਅਸੀਂ ਇੱਕ ਇੱਕ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਇਸ ਕਰਕੇ ਅਸੀਂ ਖਾਸ ਤੇ ਮਹਾ ਵੱਡੀ ਕਵਰੇਜ ਲੈ ਕੇ ਆਏ ਹੋਏ ਹਾਂ ਦੀਵਾਲੀ ਗਿਫਟ, ਔਰ ਇਸ ਦੇ ਜ਼ਰੀਏ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਨਰਾਤਿਆਂ ਦੇ ਵਿੱਚ ਹੀ ਦੀਵਾਲੀ ਗਿਫਟ ਸਾਰਿਆਂ ਨੂੰ ਮਿਲੇਗਾ। ਮੈਂ ਅੱਜ ਦੇ ਸੈਗਮੈਂਟ ਦੇ ਵਿੱਚ ਵੀ ਕਈ ਅਹਿਮ ਚੀਜ਼ਾਂ ਦਾ ਜ਼ਿਕਰ ਕਰਾਂਗਾ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਇੰਪਲੀਮੈਂਟ ਕਿਵੇਂ ਹੋਏਗਾ, ਮਾਰਕੀਟ ਦੇ ਵਿੱਚ ਇਸ ਦਾ ਅਸਰ ਕਿਸ ਤਰੀਕੇ ਨਾਲ ਨਜ਼ਰ ਆਏਗਾ। ਜ਼ਿਕਰ ਕਰਾਂਗੇ G S T ਦੇ ਵਿੱਚ ਮਿਲਣ ਜਾ ਰਹੀ ਛੋਟ ਦੀ, ਗੱਲ ਹੋਵੇਗੀ ਦੀਵਾਲੀ ਗਿਫਟ। ਮੈਂ ਸ਼ੁਰੂਆਤ ਕਰਦੇ ਹਾਂ ਔਰ ਕੁਝ ਮਹਿਮਾਨ ਸਾਡੇ ਨਾਲ ਜੁੜਨਗੇ, ਉਹਨਾਂ ਦਾ ਰੁਖ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡੇ ਤੱਕ ਇਹ ਖਬਰ ਇਹ ਪਹੁੰਚਾਈਏ ਕਿ ਵੱਖ-ਵੱਖ ਜਿਹੜੀਆਂ ਕਾਰਾਂ ਨੇ ਉਹਨਾਂ ਦੇ ਵਿੱਚ ਬੰਪਰ ਛੋਟ ਮਿਲੇਗੀ ਤੁਹਾਨੂੰ ਸੋਮਵਾਰ ਤੋਂ। ਜਿਵੇਂ ਨਰਾਤੇ ਸ਼ੁਰੂ ਹੁੰਦੇ ਨੇ, ਬਾਈ ਤਰੀਕ ਆਉਂਦੀ ਹੈ, ਤਾਂ ਮਾਰੂਤੀ ਦੀਆਂ ਕਾਰਾਂ ਦੇ ਉੱਤੇ ਬੰਪਰ ਛੋਟ ਹੈ। G S T ਦਰਾਂ ਘਟਣ ਦੇ ਉੱਤੇ ਕਾਰਾਂ ਦੀ ਕੀਮਤ ਦੇ ਵਿੱਚ ਵੱਡੀ ਕਟੌਤੀ ਹੋਣ ਜਾ ਰਹੀ ਹੈ। ਕਰੀਬ ਕਰੀਬ ਸਵਾ ਲੱਖ ਰੁਪਏ ਤੋਂ ਜ਼ਿਆਦਾ ਗੱਡੀਆਂ ਦੇ ਰੇਟ ਘਟ ਰਹੇ ਨੇ। ਗੱਡੀ ਕਿਹੜੀ ਖਰੀਦਣੀ ਹੈ ਤੁਸੀਂ ਖੁਦ ਡਿਸਾਈਡ ਕਰੋ, ਅਸੀਂ ਤੁਹਾਨੂੰ ਰੇਟ ਦੱਸਾਂਗੇ ਕਿ ਕਿੰਨਾ ਉਸ ਤੱਕ ਤੁਹਾਡੇ ਤੱਕ ਫਾਇਦਾ ਪਹੁੰਚੇਗਾ। ਜੇਕਰ ਮੈਂ ਜ਼ਿਕਰ ਕਰਾਂ ਆਲਟੋ ਕਾਰ ਦਾ ਤਾਂ ਲੱਖ ਰੁਪਏ ਸਸਤੀ ਹੋ ਜਾਏਗੀ, ਇੱਕ ਲੱਖ ਸੱਤ ਹਜ਼ਾਰ ਰੁਪਏ ਤੱਕ ਸਸਤੀ ਹੋਣੀ ਹੈ। ਚੁਰਾਸੀ ਹਜ਼ਾਰ ਰੁਪਏ ਸਵਿਫਟ ਗੱਡੀ ਸਾਨੂੰ ਸਸਤੀ ਮਿਲੇਗੀ ਜੇਕਰ ਤੁਸੀਂ ਸਵਿਫਟ ਖਰੀਦਣ ਦਾ ਮਨ ਬਣਾ ਰਹੇ ਹੋ। ਤਾਂ ਇਹ ਵੱਖ-ਵੱਖ ਨੇ, ਮੈਂ ਗ੍ਰਾਫਿਕਸ ਦੇ ਜ਼ਰੀਏ ਅੱਗੇ ਤੁਹਾਨੂੰ ਦਿਖਾਉਂਦਾ ਰਹਾਂਗਾ ਔਰ ਕੋਸ਼ਿਸ਼ ਰਹੇਗੀ ਕਿ ਤੁਹਾਡੇ ਤੱਕ ਇਹ ਸਾਰੀਆਂ ਚੀਜ਼ਾਂ ਜ਼ਰੂਰ ਪਹੁੰਚਣ। ਸਾਡੇ ਨਾਲ ਆਕਾਸ਼ ਜਿੰਦਲ ਜੁੜ ਰਹੇ ਨੇ, ਮੈਂ ਉਹਨਾਂ ਦਾ ਰੁਖ ਕਰਾਂਗਾ, ਪਰ ਉਸ ਤੋਂ ਪਹਿਲਾਂ ਗੱਡੀਆਂ ਦਾ ਮੈਂ ਜ਼ਿਕਰ ਕੀਤਾ। ਗੱਡੀਆਂ ਖਾਸ ਤੌਰ ਤੇ ਮਾਰੂਤੀ ਦੀਆਂ ਜਿਹੜੀਆਂ ਬਹੁਤ ਵੱਡੀ ਪੱਧਰ ਤੇ ਖਰੀਦੀਆਂ ਜਾਂਦੀਆਂ ਨੇ, ਅੱਜਕੱਲ ਬਹੁਤ ਸਾਰੇ ਬ੍ਰਾਂਡਸ ਨੇ ਜਿਨ੍ਹਾਂ ਦੇ ਉੱਤੇ ਲੋਕ ਫੋਕਸ ਕਰਦੇ ਨੇ, ਪਰ ਮੈਂ ਮਾਰੂਤੀ ਦੀਆਂ ਗੱਡੀਆਂ ਦਾ ਜ਼ਿਕਰ ਕਰਾਂਗਾ। ਮੈਂ ਪਹਿਲਾਂ ਕਿਹਾ ਕਿ ਗੱਡੀ ਤੁਸੀਂ ਡਿਸਾਈਡ ਕਰੋ ਕਿਹੜੀ ਖਰੀਦਣੀ ਹੈ, ਰੇਟ ਅਸੀਂ ਦੱਸਾਂਗੇ ਕਿ ਕਿੰਨਾ ਘੱਟ ਹੋ ਰਿਹਾ ਹੈ। ਸਭ ਤੋਂ ਪਹਿਲਾਂ ਗੱਡੀ ਹੈ ਐਕਸਪ੍ਰੈਸੋ। ਜੇਕਰ ਤੁਹਾਡਾ ਬਜਟ ਹੈ ਕਰੀਬ ਸਾਢੇ ਤਿੰਨ ਲੱਖ ਰੁਪਇਆ ਤਾਂ ਤਿੰਨ ਲੱਖ ਉਣੰਜਾ ਹਜ਼ਾਰ ਨੌ ਸੌ ਰੁਪਏ ਦੀ ਤੁਹਾਨੂੰ ਮਿਲੇਗੀ। ਇਸ ਦੇ ਵਿੱਚ ਛੋਟ ਮਿਲਣ ਜਾ ਰਹੀ ਹੈ ਇੱਕ ਲੱਖ ਉਨੱਤੀ ਹਜ਼ਾਰ ਛੇ ਸੌ ਰੁਪਏ ਤੱਕ ਦੀ। ਮੈਂ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਇਹ ਬੇਸ ਮਾਡਲ ਹੈ ਔਰ ਇਹ ਪੰਜਾਬ ਦਾ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬੇਸ ਮਾਡਲ ਤੋਂ ਬਾਅਦ ਅਲੱਗ-ਅਲੱਗ ਜਿਹੜੀ ਵੇਰੀਐਂਟਸ ਹੁੰਦੇ ਨੇ ਉੱਥੇ ਤੁਹਾਨੂੰ ਕੋਈ ਆਟੋਮੈਟਿਕ ਹੈ, ਕੋਈ ਹੋਰ ਹੈ, ਤਾਂ ਅਲੱਗ-ਅਲੱਗ ਉਸਦੇ ਰੇਟ ਹੁੰਦੇ ਨੇ। ਤਾਂ ਜੇਕਰ ਤੁਸੀਂ ਥੋੜਾ ਜਿਹਾ ਵੱਧ ਤੁਹਾਡਾ ਬਜਟ ਹੈ ਦਸ ਲੱਖ ਦੇ ਆਸ-ਪਾਸ, ਤਾਂ ਅੱਠ ਲੱਖ ਪੱਚੀ ਹਜ਼ਾਰ ਨੌ ਸੌ ਰੁਪਏ ਦੀ ਤੁਹਾਨੂੰ ਬਰੀਜ਼ਾ ਗੱਡੀ ਮਿਲ ਜਾਏਗੀ। ਮੈਂ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਇਹ ਛੋਟ ਤੋਂ ਬਾਅਦ, ਕਿਉਂਕਿ ਸਵਾ ਲੱਖ ਦੇ ਇੱਕ ਲੱਖ ਬਾਰਾਂ ਹਜ਼ਾਰ ਦੇ ਕਰੀਬ ਛੋਟ ਮਿਲੇਗੀ।
ਔਰ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਔਨ ਰੋਡ ਪ੍ਰਾਈਸ ਵੱਖਰਾ ਹੋਏਗਾ, ਕਿਉਂਕਿ ਆਪਾਂ ਨੂੰ ਆਰਸੀ ਬਣਾਉਣੀ ਪੈਂਦੀ ਹੈ, ਇੰਸ਼ੋਰੈਂਸ ਕਰਵਾਉਣੀ ਪੈਂਦੀ ਹੈ ਜਾਂ ਹੋਰ ਜਿਹੜੀਆਂ ਐਕਸੈਸਰੀਜ਼ ਲੱਗਦੀਆਂ ਨੇ ਗੱਡੀ ਦੇ ਵਿੱਚ, ਉਹ ਵੱਖਰੀਆਂ ਐਡ ਹੋਣਗੀਆਂ। ਤਾਂ ਉਹਨਾਂ ਦੇ ਵਿੱਚੋਂ ਕੁਝ ਮੈਂ ਤੁਹਾਡੇ ਤੱਕ ਪਹੁੰਚਾ ਰਿਹਾ। ਇੱਕ ਇੱਕ ਦੋ ਗ੍ਰਾਫਿਕ ਹੋਰ ਦਿਖਾਣਾ, ਉਸ ਤੋਂ ਬਾਅਦ ਜਿੰਦਲ ਜੀ ਦਾ ਰੁਖ ਕਰਾਂਗੇ ਅਸੀਂ। ਬਰੀਜ਼ਾ ਗੱਡੀ, ਆਲਟੋ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਖਰੀਦਦੇ ਨੇ, ਤਾਂ ਆਲਟੋ ਤਿੰਨ ਲੱਖ ਉਨੱਤਰ ਹਜ਼ਾਰ ਨੌ ਸੌ ਰੁਪਏ ਤੱਕ ਮਿਲੇਗੀ। ਇੱਥੇ ਵੀ ਇੱਕ ਲੱਖ ਰੁਪਏ ਤੱਕ ਦਾ ਤੁਹਾਨੂੰ ਬਚਤ ਹੋਏਗੀ। ਜੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜੇ ਬਜਟ ਸਾਡਾ ਚਾਰ ਸਾਢੇ ਚਾਰ ਲੱਖ ਰੁਪਏ ਦਾ, ਤਾਂ ਤੁਹਾਨੂੰ ਹੁਣ ਉਸੇ ਬਜਟ ਦੇ ਵਿੱਚ ਹੋ ਸਕਦਾ ਕਿ ਵੱਡੀ ਗੱਡੀ ਮਿਲ ਜਾਵੇ, ਹੋ ਸਕਦਾ ਉਸੇ ਬਜਟ ਦੇ ਵਿੱਚ ਤੁਹਾਨੂੰ ਵੇਰੀਐਂਟ ਵੱਖਰਾ ਮਿਲ ਜਾਵੇ। ਤੁਸੀਂ ਬੇਸ ਮਾਡਲ ਖਰੀਦ ਰਹੇ ਹੋਵੋ, ਲੱਖ ਰੁਪਏ ਸਸਤੀ ਹੋਗੀ, ਬਜਟ ਤੁਹਾਡਾ ਸਾਢੇ ਚਾਰ ਲੱਖ ਦਾ ਹੈ, ਤਾਂ ਹੋ ਸਕਦਾ ਕਿ ਤੁਸੀਂ ਆਟੋਮੈਟਿਕ ਵਾਲੇ ਪਾਸੇ ਚਲੇ ਜਾਓ। ਸਲੈਰੀਓ ਵੀ ਦੇਖ ਲਓ, ਚੁਰਾਨਵੇਂ ਹਜ਼ਾਰ ਦੇ ਕਰੀਬ ਗੱਡੀ ਸਸਤੀ ਹੋ ਰਹੀ ਹੈ। ਡਿਜ਼ਾਇਰ ਸਤਾਸੀ ਹਜ਼ਾਰ ਦੇ ਕਰੀਬ ਸਸਤੀ ਹੋ ਰਹੀ ਹੈ, ਛੇ ਸਵਾ ਛੇ ਲੱਖ ਰੁਪਏ ਦੀ ਤੁਹਾਨੂੰ ਮਿਲ ਜਾਏਗੀ। ਅਲੱਗ-ਅਲੱਗ ਵੇਰੀਐਂਟ ਨੇ। ਮਾਰੂਤੀ ਨੇ ਡੀਜ਼ਲ ਤਾਂ ਸਾਰੀਆਂ ਬਣਾਉਣੀਆਂ ਬੰਦ ਕਰ ਦਿੱਤੀਆਂ, ਸੀਐਨਜੀ, ਹਾਈਬ੍ਰਿਡ ਔਰ ਪੈਟਰੋਲ ਗੱਡੀਆਂ ਹੀ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਇਸ ਕਰਕੇ ਜਿਹੜਾ ਇਹ ਤੁਹਾਡੇ ਕੋਲ ਦਿਖਾ ਰਹੇ ਹਾਂ ਅਸੀਂ, ਇਹ ਪੈਟਰੋਲ ਗੱਡੀਆਂ ਦਾ ਹੀ ਹੈ। ਜਿਹੜੀਆਂ ਸੀਐਨਜੀ ਔਰ ਹਾਈਬ੍ਰਿਡ ਵਰਜਨ ਵੀ ਨੇ, ਉਹ ਵੀ ਪੈਟਰੋਲ ਤਾਂ ਡੈਫੀਨਿਟਲੀ ਹੈਗੇ ਨੇ, ਤਾਂ ਉਹ ਤੁਹਾਨੂੰ ਸਵਿਫਟ ਕਾਰ ਜਾਂ ਫਿਰ ਡਿਜ਼ਾਇਰ, ਇਹ ਸਾਰੀਆਂ ਤੁਹਾਡੇ ਤੱਕ ਪਹੁੰਚਾਈਆਂ ਨੇ। ਆਪਾਂ ਅੱਗੇ ਵਧਦੇ ਹਾਂ। ਇਸ ਤਰੀਕੇ ਨਾਲ ਮੈਂ ਤੁਹਾਨੂੰ ਅੱਗੇ ਵੀ ਦਿਖਾਉਂਦਾ ਰਹਾਂਗਾ ਕਿ ਕਿਹੜੀਆਂ ਗੱਡੀਆਂ ਦਾ। ਫਰੌਂਕਸ ਗੱਡੀ ਹਾਲ ਹੀ ਦੇ ਵਿੱਚ ਸਾਲ ਡੇਢ ਸਾਲ ਪਹਿਲਾਂ ਲਾਂਚ ਕੀਤੀ ਹੈ, ਇੱਥੇ ਵੀ ਇੱਕ ਲੱਖ ਬਾਰਾਂ ਹਜ਼ਾਰ ਤੱਕ ਦਾ ਤੁਹਾਨੂੰ ਫਾਇਦਾ ਹੋਏਗਾ। ਇਨਫੈਕਟ ਫਰੌਂਕਸ ਦੀ ਫੋਟੋ ਲੱਗੀ ਹੋਈ ਹੈ, ਗੱਡੀ ਅਰਟਿਗਾ। ਅਰਟਿਗਾ ਦਾ ਰੇਟ ਮੈਂ ਤੁਹਾਨੂੰ ਦੱਸ ਰਿਹਾ। ਗ੍ਰੈਂਡ ਵਿਟਾਰਾ, ਇਹ ਵੀ ਬਹੁਤ ਪਿਛਲੇ ਟਾਈਮ ਦੇ ਵਿੱਚ ਵਿਕੀ ਹੈ ਗੱਡੀ, ਜਿਨ੍ਹਾਂ ਨੇ ਖਰੀਦ ਲਈ ਉਹਨਾਂ ਨੂੰ ਇੱਕ ਲੱਖ ਰੁਪਏ ਮਹਿੰਗੀ ਜ਼ਰੂਰ ਮਿਲੀ ਹੈ, ਪਰ ਠੀਕ ਹੈ, ਇਨ ਫਿਊਚਰ ਤੁਸੀਂ ਜਦੋਂ ਪਲਾਨ ਕਰੋਗੇ ਤਾਂ ਇਹ ਸਸਤੀਆਂ ਕਿਉਂ ਹੋ ਰਹੀਆਂ ਨੇ? ਕਿਉਂਕਿ ਅਠਾਈ ਪਰਸੈਂਟ ਵਾਲਾ ਜਿਹੜਾ ਸਲੈਬ ਸੀ, ਉਸ ਨੂੰ ਘਟਾ ਕੇ ਅਠਾਰਾਂ ਪਰਸੈਂਟ ਕਰ ਦਿੱਤਾ ਗਿਆ, ਯਾਨੀ ਕਿ ਜਿੱਥੇ ਅਠਾਈ ਪਰਸੈਂਟ ਟੈਕਸ ਲੱਗ ਰਿਹਾ ਸੀ, ਉਹ ਅਠਾਰਾਂ ਪਰਸੈਂਟ ਲੱਗੇਗਾ। ਯਾਨੀ ਕਿ ਜੇਕਰ ਤੁਸੀਂ ਦਸ ਲੱਖ ਦੀ ਗੱਡੀ ਖਰੀਦ ਰਹੇ ਹੋ, ਉਹਦੇ ਉੱਪਰ ਦੋ ਲੱਖ ਅੱਸੀ ਹਜ਼ਾਰ ਰੁਪਏ ਜਿਹੜਾ ਟੈਕਸ ਪੈ ਰਿਹਾ ਸੀ ਜੀਐਸਟੀ, ਉਹ ਹੁਣ ਇੱਕ ਲੱਖ ਅੱਸੀ ਹਜ਼ਾਰ ਰੁਪਏ ਪਏਗਾ, ਸਿੱਧਾ ਸਿੱਧਾ ਇੱਕ ਲੱਖ ਰੁਪਇਆ ਘਟ ਜਾਏਗਾ। ਤਾਂ ਇਸ ਕਰਕੇ ਹੀ ਇਹ ਗੱਡੀਆਂ ਸਸਤੀਆਂ ਹੋਈਆਂ। ਤਾਂ ਬਲੀਨੋ ਵੀ ਤੁਹਾਡੇ ਸਾਹਮਣੇ ਆ ਰਹੀ ਹੈ। ਆਕਾਸ਼ ਜਿੰਦਲ ਜੀ ਸਾਡੇ ਨਾਲ ਜੁੜ ਰਹੇ ਨੇ। ਆਕਾਸ਼ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਦੇ ਉੱਤੇ। ਹੋਪਫੁਲੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ।
ਜੀ ਜੀ I can hear you loud and clear. ਤੁਹਾਡੀ ਆਵਾਜ਼ ਮੇਰੇ ਤੱਕ ਪਹੁੰਚ ਰਹੀ ਹੈ।
ਚਲੋ ਚੰਗੀ ਗੱਲ ਹੈ ਜੀ। ਆਪਾਂ ਮੈਂ ਥੋੜਾ ਜਿਹਾ ਫੋਕਸ ਕਰਦਾ, ਮੰਡੇ ਦਾ ਇੰਤਜ਼ਾਰ ਹੈ, ਬਹੁਤ ਸਾਰੇ ਲੋਕਾਂ ਨੂੰ ਵੀ ਹੈ। ਤੁਸੀਂ ਇਸ ਇਸ ਬਦਲਾਅ ਨੂੰ ਕਿਵੇਂ ਦੇਖ ਰਹੇ ਹੋ?
ਜੀ ਦੇਖੋ, ਮੇਰੇ ਹਿਸਾਬ ਨਾਲ ਮੰਡੇ ਸਾਡੇ ਵਾਸਤੇ ਬਹੁਤ ਬਹੁਤ ਮੁਬਾਰਕ ਦਿਨ ਹੋਣ ਵਾਲਾ ਹੈ। ਦੋ ਐਂਗਲ ਨਾਲ ਇਹ ਦਿਨ ਮੁਬਾਰਕ ਹੋਏਗਾ। ਸਭ ਤੋਂ ਪਹਿਲਾਂ ਤਾਂ ਕਈ ਚੀਜ਼ਾਂ ਦੇ ਪ੍ਰਾਈਸ ਘਟ ਜਾਣਗੇ, ਕਿਉਂਕਿ ਜੀਐਸਟੀ ਦੇ ਵਿੱਚ ਬਹੁਤ ਜ਼ਿਆਦਾ ਰਿਡਕਸ਼ਨ ਕੀਤੀ ਗਈ ਹੈ। ਸਿਰਫ ਹੁਣ ਦੋ ਸਲੈਬ ਰਹਿ ਗਏ ਨੇ। ਇਹਦੇ ਨਾਲ ਕੀ ਹੈ, ਸਭ ਤੋਂ ਪਹਿਲਾਂ ਮਿਡਲ ਕਲਾਸ ਨੂੰ ਕੀ ਫਾਇਦਾ ਹੋ ਜਾਏਗਾ? ਜਿਹੜੀਆਂ ਉਹਨਾਂ ਦੀ ਐਸਪੀਰੇਸ਼ਨ ਸੀਗੀਆਂ, ਜਿਹੜੀਆਂ ਉਹਨਾਂ ਦੇ ਹਸਰਤਾਂ ਸੀਗੀਆਂ, ਉਹ ਪੂਰੀ ਕਰ ਸਕਣਗੇ।
ਜੀ। ਹੂੰ
ਬਿਟੀਆ ਵਾਸਤੇ ਕਿਸੇ ਨੇ ਸਕੂਟੀ ਲੈਣੀ ਸੀ, ਫੈਮਿਲੀ ਵਾਸਤੇ ਗੱਡੀ ਲੈਣੀ ਸੀ, ਤੁਸੀਂ ਆਲਰੇਡੀ ਗੱਡੀਆਂ ਦੀ ਰਿਡਿਊਸ ਪ੍ਰਾਈਸ ਦੱਸੀ ਹੈ।
ਠੀਕ ਹੈ।
ਕਿਸੇ ਨੇ ਐਲਈਡੀ ਸੈੱਟ ਲੈਣਾ ਸੀਗਾ, ਤਾਂ ਸਭ ਤੋਂ ਪਹਿਲਾਂ ਤਾਂ ਹੈ ਮਿਡਲ ਕਲਾਸ ਵਾਸਤੇ ਦੀਵਾਲੀ ਤੇ ਨਰਾਤਿਆਂ ਦਾ ਤੋਹਫਾ ਹੋ ਜਾਏਗਾ।
ਹੂੰ
ਨਰਾਤੇ ਵੈਸੇ ਵੀ ਸ਼ੁਭ ਮੰਨੇ ਜਾਂਦੇ ਨੇ ਪਰਚੇਸਿੰਗ ਵਾਸਤੇ, ਤਾਂ ਮਿਡਲ ਮਿਡਲ ਕਲਾਸ ਆਪਣੀਆਂ ਹਸਰਤਾਂ, ਆਪਣੀ ਐਸਪੀਰੇਸ਼ਨ, ਆਪਣੀ ਖੁਆਇਸ਼ਾਂ ਪੂਰੀ ਕਰ ਪਾਏਗੀ।
ਹੂੰ
ਦੂਜੀ ਜਿਹੜਾ ਇਹਦਾ ਨਾਲ ਫਾਇਦਾ ਹੋਏਗਾ, ਕਿਉਂਕਿ ਹੁਣ ਡਿਮਾਂਡ ਵੱਧ ਜਾਏਗੀ, ਕੰਜ਼ੰਪਸ਼ਨ ਵੱਧ ਜਾਏਗੀ, ਮਿਡਲ ਕਲਾਸ ਜਦੋਂ ਫਟਾਫਟ ਜ਼ਿਆਦਾ ਤੋਂ ਜ਼ਿਆਦਾ ਬਾਇੰਗ ਕਰੇਗੀ, ਉਹਦੇ ਨਾਲ ਕੀ ਹੋਏਗਾ?
ਜੀ। ਹੂੰ
ਮੈਨੂਫੈਕਚਰਿੰਗ ਵਧੇਗੀ।
ਹੂੰ
ਮੈਨੂਫੈਕਚਰਿੰਗ ਵਧੇਗੀ ਤਾਂ ਉਹਦੇ ਨਾਲ ਕੀ ਹੋਏਗਾ? ਜੌਬ ਜਨਰੇਸ਼ਨ ਹੋਏਗਾ। ਦੇਖੋ, ਮਿਡਲ ਕਲਾਸ ਨੂੰ ਦੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਸਭ ਤੋਂ ਪਹਿਲਾਂ ਕਿ ਉਹਨਾਂ ਦਾ ਖਰਚਾ ਰਿਡਿਊਸ ਹੋਵੇ, ਇਹ ਜੀਐਸਟੀ ਦੇ ਚੇਂਜਸ ਨਾਲ ਉਹਨਾਂ ਦਾ ਖਰਚਾ ਰਿਡਿਊਸ ਹੋਣ ਵਾਲਾ ਹੈ।
ਠੀਕ ਹੈ। ਹੂੰ
ਦੂਜਾ, ਜਦੋਂ ਜੌਬਸ ਵਧਣਗੀਆਂ, ਇਨਕਰੀਮੈਂਟਸ ਵਧਣਗੇ, ਮਿਡਲ ਕਲਾਸ ਦੀ ਕਮਾਈ ਯਾਨੀ ਸੈਲਰੀਜ਼ ਵਧ ਜਾਣਗੀਆਂ, ਤੇ I think it's gift for middle class, ਜਿੱਥੇ ਉਹਨਾਂ ਦੀ ਸੈਲਰੀ ਵਧਣ ਵਾਲੀ ਹੈ ਤੇ ਖਰਚੇ ਘਟਣ ਵਾਲੇ।
ਠੀਕ ਹੈ। ਹੂੰ
ਮਿਡਲ ਕਲਾਸ ਦਾ ਇਹੀ ਤਾਂ ਡ੍ਰੀਮ ਹੁੰਦਾ ਹੈ ਕਿ ਸਾਡੀ ਕਮਾਈ ਵਧੇ, ਸਾਡੀ ਜਿਹੜਾ ਹੈ ਖਰਚੇ ਘਟ ਜਾਣ।
ਹੂੰ ਬਿਲਕੁਲ ਬਿਲਕੁਲ ਜੀ।
ਦੂਜੀ ਚੀਜ਼, ਇਨਕਮ ਟੈਕਸ ਕਲੈਕਸ਼ਨ ਵਧੇਗਾ।
ਹੂੰ
ਜਦੋਂ ਮੈਨੂਫੈਕਚਰਿੰਗ ਵਧੇਗੀ, ਇਕਨੋਮੀ ਦੇ ਐਂਗਲ ਨਾਲ ਦੱਸਾਂ, ਸਰਕਾਰ ਕੋਲ ਇਨਕਮ ਟੈਕਸ ਜ਼ਿਆਦਾ ਆਏਗਾ।
ਠੀਕ ਹੈ। ਹੂੰ ਜੀ।
ਤੇ ਇੱਕ ਹੋਰ ਬੜੀ ਇੰਪੋਰਟੈਂਟ ਚੀਜ਼, ਜਿਹੜਾ ਐਪਰੀਹੈਂਸ਼ਨ ਜ਼ਿਆਦਾਤਰ ਜਨਤਾ ਦੇ ਮਨ ਦੇ ਵਿੱਚ ਹੈ ਕਿ ਜੀਐਸਟੀ ਕਲੈਕਸ਼ਨ ਤਾਂ ਘਟ ਜਾਏਗੀ, ਮੇਰੀ ਆਰਗੇਨਾਈਜੇਸ਼ਨ ਆਕਾਸ਼ ਡਾਟ ਇਨ ਨੇ ਕੈਲਕੂਲੇਸ਼ਨ ਕੀਤੀ ਹੋਈ ਹੈ, ਕਿਉਂਕਿ ਪ੍ਰੋਡਕਟਸ ਦੀ ਸੇਲ ਇੰਨੀ ਜ਼ਿਆਦਾ ਵੱਧ ਜਾਏਗੀ, I have complete data ਕਿ ਕਿਸ ਤਰੀਕੇ ਨਾਲ ਸੇਲ ਵਧਣ ਦੀ ਉਮੀਦ ਹੈ, ਜੀਐਸਟੀ ਕਲੈਕਸ਼ਨ ਨਹੀਂ ਘਟੇਗੀ, ਕਿਉਂਕਿ ਸੇਲ ਜ਼ਿਆਦਾ ਵੱਧ ਜਾਏਗੀ, ਜੀਐਸਟੀ ਦੇ ਰੇਟ ਘਟੇ ਹੋਣਗੇ, but G S T collection would remain the same.
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਗਵਰਨਮੈਂਟ ਨੂੰ ਰੈਵਨਿਊ ਲਾਸ ਨਹੀਂ ਹੋਏਗਾ।
ਤਾਂ ਉਹਦੇ ਨਾਲ ਕੰਟਰੀ ਨੂੰ ਵੀ ਜਿਹੜਾ ਹੈ ਡਿਵੈਲਪਮੈਂਟ ਵਾਸਤੇ ਫੰਡ ਮਿਲਦੇ ਰਹਿਣਗੇ।
ਹੂੰ ਤੁਸੀਂ ਕਹਿ ਰਹੇ ਹੋ ਗਵਰਨਮੈਂਟ ਨੂੰ ਰੈਵਨਿਊ ਲਾਸ ਨਹੀਂ ਹੋਏਗਾ। ਮੇਰਾ ਇੱਕ ਸਵਾਲ ਹੈ, ਮੈਂ ਥੋੜਾ ਜਿਹਾ ਗੱਡੀਆਂ ਦੇ ਉੱਪਰ ਫੋਕਸ ਕਰ ਰਿਹਾ ਹਾਂ, ਪਰ ਮੈਂ ਪੈਰਲਲ ਜਿਹੜੀਆਂ ਚੀਜ਼ਾਂ ਬਿਲਕੁਲ ਡੇਲੀ ਯੂਜ਼ ਦੀਆਂ ਨੇ, ਉਹਨਾਂ ਦੇ ਉੱਤੇ ਵੀ ਜੀਐਸਟੀ ਘਟਿਆ। ਮੈਂ ਸਰ ਉਹਨੂੰ ਥੋੜਾ ਜਿਹਾ ਕਲੀਅਰ ਕਰ ਸਕੋ ਕਿ ਜਿਹੜੇ ਬਿਸਕਿਟ ਦੇ ਪੈਕੇਟ ਵਿਕ ਰਹੇ ਨੇ, ਉਹ ਵੀਹ ਰੁਪਏ ਦਾ ਅੱਜ ਵੀ ਮਿਲ ਰਿਹਾ ਹੈ, ਐਮਆਰਪੀ ਉਸ ਦਾ ਮੰਡੇ ਵੀ ਵੀਹ ਰੁਪਏ ਦਾ ਹੋਏਗਾ। ਤਾਂ ਜੀਐਸਟੀ ਘਟ ਗਿਆ, ਆਮ ਲੋਕਾਂ ਨੂੰ ਫਾਇਦਾ ਹੋਏਗਾ ਕਿ ਨਹੀਂ ਹੋਏਗਾ? ਜੇ ਹੋਏਗਾ ਤਾਂ ਕਿਸ ਤਰੀਕੇ ਨਾਲ ਹੋਏਗਾ?
ਦੇਖੋ, ਗੱਲ ਇਹ ਹੈ ਕਿ ਜਿਹੜੀ ਵੀ ਚੀਜ਼ ਬਾਈ ਤਰੀਕ ਤੋਂ ਜਿੱਥੇ ਜੀਐਸਟੀ ਘਟਿਆ ਹੈ, ਉਹਦਾ ਫਾਇਦਾ ਆਮ ਆਦਮੀ ਨੂੰ ਮਿਲਣਾ ਚਾਹੀਦਾ।
ਜੀ
ਹੁਣ ਜਿਹੜਾ ਤੁਹਾਡਾ ਐਗਜ਼ੈਕਟ ਸਵਾਲ ਹੈ, ਉਹਦੇ ਵਿੱਚ ਮੈਂ ਤੁਹਾਨੂੰ ਪ੍ਰੈਕਟੀਕਲ ਚੀਜ਼ ਵੀ ਦੱਸਾਂਗਾ ਤੇ ਉਹਦੇ ਵਿੱਚ ਕੀ ਹੋਣਾ ਕੀ ਚਾਹੀਦਾ।
ਠੀਕ ਹੈ। ਹੂੰ
ਉਹ ਹੋਣਾ ਚਾਹੀਦਾ ਕਿ ਨਵੇਂ ਐਮਆਰਪੀ ਦੇ ਸਟਿੱਕਰਸ ਲੱਗਣੇ ਚਾਹੀਦੇ।
ਠੀਕ ਹੈ।
ਹੁਣ ਜੇ ਤੁਸੀਂ ਮੈਨੂੰ ਸਪੈਸੀਫਿਕ ਪੁੱਛੋਗੇ ਕਿ ਪੰਜ ਰੁਪਏ ਦੇ ਬਿਸਕਿਟ ਤੇ ਉਹ ਘਟੇਗਾ ਕਿ ਨਹੀਂ, ਤਾਂ ਪ੍ਰੈਕਟੀਕਲੀ ਪੰਜ ਰੁਪਏ ਦੇ ਬਿਸਕਿਟ ਤੇ ਘਟੇਗਾ ਕਿ ਨਹੀਂ ਘਟੇਗਾ, ਉਹ ਕੋਈ ਵੀ ਵਿਅਕਤੀ ਦਾ ਮਾਰਕੀਟ ਦੇ ਵਿੱਚ ਜਾਂਦਾ ਹੈ ਕਿ ਉਹ ਓਨੇ ਪੈਸੇ ਉਹਦੇ ਕੋਲ ਹੋਣਗੇ ਚੇਂਜ ਕਰਨ ਵਾਸਤੇ?
ਹੂੰ ਹੂੰ
ਬਟ ਇਹਦੇ ਵਾਸਤੇ ਨਵੇਂ ਜਿਹੜਾ ਹੈ ਐਮਆਰਪੀ ਦੇ ਰੇਟ ਆਉਣਗੇ, ਜਿਹਦੇ ਨਾਲ ਕੰਜ਼ਿਊਮਰ ਨੂੰ ਉਸ ਚੀਜ਼ ਦਾ ਫਾਇਦਾ ਹੋਏਗਾ, ਕਿਉਂਕਿ ਇਫੈਕਟਿਵ ਡੇਟ ਜਿਹੜੀ ਹੈ ਉਹ ਰੱਖੀ ਗਈ ਹੈ।
ਹੂੰ ਜੀ।
ਤੇ ਦੂਜਾ ਕੀ ਹੈ, ਤੁਹਾਡੇ ਵਰਗੇ ਟੀਵੀ ਚੈਨਲ ਤੋਂ ਮੁਬਾਰਕਬਾਦ ਦੇਵਾਂਗਾ ਕਿ ਆਲਰੇਡੀ ਇਨਫੋਰਮੇਸ਼ਨ ਡਿਸੈਮੀਨੇਸ਼ਨ ਹੋ ਚੁੱਕੀ ਹੈ, ਕਸਟਮਰ ਤੱਕ ਇਹ ਚੀਜ਼ ਪਹੁੰਚ ਚੁੱਕੀ ਹੈ।
ਹੂੰ ਹੂੰ
ਜਿਵੇਂ ਹੁਣ ਤੁਸੀਂ ਅੱਡ ਅੱਡ ਗੱਡੀਆਂ ਦਾ ਦਿਖਾਇਆ, ਮੈਂ ਬਹੁਤ ਸਾਰੇ ਚੈਨਲ ਤੇ ਮੈਂ ਜਿੱਥੇ ਅੱਡ ਅੱਡ ਪ੍ਰੋਡਕਟਸ ਦੇ ਉੱਪਰ ਦੱਸਿਆ ਗਿਆ ਹੈ ਕਿ ਰਿਡਿਊਸ ਜੀਐਸਟੀ ਤੋਂ ਬਾਅਦ this would the price.
ਜੀ।
So now customer is aware, thanks to T V channel, knowledgeable T V channels like you, customer is already aware.
ਠੀਕ ਹੈ। ਹੂੰ ਹੂੰ
He already knows that the price is going to be reduced for this product by this rate. Ha, if you talk about a five rupee product, perhaps it may be practical or not, or not for reducing the rate, that has to be seen.
ਠੀਕ ਹੈ। ਠੀਕ ਹੈ। ਹੂੰ
But in general, the prices would reduce and the customer is already going to the market. Now, in case of a car, what is happening is customer already ਕੀ ਕਰ ਰਿਹਾ ਹੈ, ਕਾਰ ਦੇ ਡੀਲਰਸ ਕੋਲ ਜਾ ਰਿਹਾ ਹੈ, ਉਹਨਾਂ ਕੋਲ ਜਾ ਰਿਹਾ ਹੈ, ਬੈਠ ਕੇ ਇਨਕੁਆਇਰੀ ਕਰ ਰਿਹਾ ਹੈ, ਤਾਂ ਉਹਨਾਂ ਨੂੰ ਗੱਲ ਕਰ ਰਿਹਾ ਹੈ ਕਿ ਵੀਰ ਜੀ, ਮੈਂ ਗੱਡੀ ਲੈਣੀ ਹੈ ਬਾਈ ਤਰੀਕ ਨੂੰ, ਹੁਣ ਮੈਨੂੰ ਦੱਸੋ ਬਾਈ ਤਰੀਕ ਨੂੰ ਮੈਂ ਗੱਡੀ ਲਵਾਂਗਾ ਤਾਂ ਮੈਨੂੰ ਕੀ ਰੇਟ ਮਿਲੇਗਾ?
ਠੀਕ ਹੈ। ਹੂੰ ਜੀ। ਹੂੰ ਹੂੰ
This is what the customer, because customers are also
ਹਾਂ, in in fact ਬਹੁਤ ਸਾਰੇ dealers, ਬਹੁਤ ਸਾਰੇ ਕਿਆ, ਮੋਸਟਲੀ ਆਲ, ਆਲਮੋਸਟ ਸਾਰੇ ਡੀਲਰਸ ਦੇ ਵੱਲੋਂ ਪ੍ਰਾਈਸ ਲਿਸਟ ਜਾਰੀ ਵੀ ਕਰ ਦਿੱਤੀ ਗਈ ਕਿ ਮੰਡੇ ਔਨਵਰਡਸ ਕੀ ਰੇਟ ਹੋਣਗੇ। ਉਹ ਵੀ ਸਮਝਦੇ ਨੇ ਕਿ ਲੋਕ ਦੋ ਦਿਨ ਪਹਿਲਾਂ ਕਿਉਂ ਖਰੀਦਣਗੇ। ਇਨਫੈਕਟ ਸ਼ਰਾਧ ਚੱਲ ਰਹੇ ਨੇ ਤਾਂ ਇੱਕ ਵੱਡਾ ਤਬਕਾ ਅਜਿਹਾ ਜਿਹੜਾ ਅਜਿਹੇ ਦਿਨਾਂ ਦੇ ਵਿੱਚ ਨਹੀਂ ਖਰੀਦਦਾ, ਤਾਂ ਉਹ ਮੰਡੇ ਤੱਕ ਦਾ ਨਰਾਤਿਆਂ ਦਾ ਇੰਤਜ਼ਾਰ ਕਰਦਾ। ਸਰ, ਮੈਂ ਚਲੋ ਗੱਡੀ ਵਾਲੇ ਪਾਸੇ ਵਾਪਸ ਆਉਣਾ। ਇੱਕ ਜ਼ਿਕਰ ਹੋ ਰਿਹਾ ਕਿ ਬਾਰਾਂ ਸੌ ਸੀਸੀ ਤੱਕ ਗੱਡੀ ਸਸਤੀ ਹੋ ਰਹੀ ਹੈ, ਕਿ ਉਹ ਘਟਾਇਆ ਗਿਆ। ਥੋੜਾ ਜਿਹਾ ਕਲੀਅਰ ਕਰ ਦਿਓ ਕਿ ਪਹਿਲਾਂ ਫੋਰਚੂਨਰ ਵਰਗੀਆਂ ਵੱਡੀਆਂ ਗੱਡੀਆਂ ਜਿਨ੍ਹਾਂ ਦੀ ਕੀਮਤ ਪੰਜਾਹ ਲੱਖ ਦੇ ਆਸ-ਪਾਸ ਹੈ, ਜਿਹੜੀਆਂ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਸੀਸੀ ਤੱਕ ਹੈ, ਉਹਨਾਂ ਦੇ ਉੱਤੇ ਇੰਪੈਕਟ ਕੀ ਹੋਏਗਾ? ਉਹ ਮਹਿੰਗੀਆਂ ਹੋਣ ਜਾ ਰਹੀਆਂ ਨੇ? ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ, ਸ਼ਾਇਦ ਮਿਊਟ ਕੀਤਾ ਤੁਸੀਂ।
ਕੰਪਨਸੇਸ਼ਨ ਸੈਸ, ਕੰਪਨਸੇਸ਼ਨ ਸੈਸ ਦੇ ਨਾਲ,
ਜੀ। ਹੂੰ ਦੁਬਾਰਾ ਆਡੀਓ ਬ੍ਰੇਕ ਹੋ ਰਿਹਾ ਸਰ ਜੀ, ਲੱਗ ਰਿਹਾ ਕਿ ਮਿਊਟ ਹੋਇਆ ਦੁਬਾਰਾ sir.
compensation cess would be, so because of that
ਜੀ। ਹੂੰ
the customer would stand to get benefited.
ਨਹੀਂ ਸਰ, ਕਲੀਅਰ ਨਹੀਂ ਹੋ ਪਾਇਆ, ਤੁਹਾਡੀ ਆਵਾਜ਼ ਕੱਟ ਗਈ ਸੀ। ਮੈਂ ਦੁਬਾਰਾ ਪੁੱਛ ਰਿਹਾ ਕਿ ਜਿਹੜੀ ਚਾਲੀ ਲੱਖ ਰੁਪਏ ਦੀ ਕਾਰ ਸੀ, ਉਸ ਦੇ ਉੱਤੇ G S T ਅਠਾਈ ਤੋਂ ਚਾਲੀ ਪਰਸੈਂਟ ਹੋ ਗਿਆ, ਮਤਲਬ ਕਿ ਬਾਰਾਂ ਪਰਸੈਂਟ ਵਧਿਆ ਏ। ਮਤਲਬ ਜੇ ਚਾਲੀ ਲੱਖ ਦੀ ਕਾਰ ਹੈ ਤਾਂ ਕਰੀਬ ਕਰੀਬ ਚਾਰ ਲੱਖ ਅੱਸੀ ਹਜ਼ਾਰ ਰੁਪਏ ਜ਼ਿਆਦਾ ਦੇਣੇ ਪੈਣਗੇ। ਉਹ ਮਤਲਬ ਐਗਜ਼ੈਕਟਲੀ ਕੀ ਹੋਏਗਾ, ਕਲੀਅਰ ਕਰ ਸਕਦੇ ਹੋ? ਚਲੋ, ਮੈਂ ਦੁਬਾਰਾ ਕੋਸ਼ਿਸ਼ ਕਰਦਾ ਕਿ ਸਰ ਤੁਹਾਡੇ ਨਾਲ ਜੁੜ ਸਕਾਂ। ਬਹੁਤ ਇੰਪੋਰਟੈਂਟ ਸਵਾਲ ਸੀ, ਮੈਨੂੰ ਲੱਗਦਾ ਕਿ ਲੋਕ ਸੁਣਨਾ ਚਾਹੁੰਦੇ ਹੋਣਗੇ। ਬਹੁਤ ਸਾਰੀਆਂ ਪੰਜਾਬ ਦੇ ਵਿੱਚ ਗੱਡੀਆਂ ਅਸੀਂ ਮਹਿੰਗੀਆਂ, ਚਾਹੇ ਆਡੀ ਹੋਵੇ, B M W ਹੋਵੇ, ਮਰਸੀਡੀਜ਼ ਹੋਣ, ਇਨਫੈਕਟ ਡਿਫੈਂਡਰ ਅੱਜਕੱਲ ਪੰਜਾਬ ਦੇ ਵਿੱਚ ਬੜੀ ਫੇਮਸ ਹੋ ਰੱਖੀ ਹੈ। ਦੂਜੇ ਪਾਸੇ ਮੈਂ ਜ਼ਿਕਰ ਕਰ ਲਵਾਂ ਫੋਰਚੂਨਰ, ਤਾਂ ਇੱਕ ਲੰਬੇ ਟਾਈਮ ਤੱਕ ਪੰਜਾਬ ਦੀ ਫੇਵਰੇਟ ਬਣੀ ਹੋਈ ਹੈ। ਇਨਫੈਕਟ ਜੇ ਅਸੀਂ ਥਾਰ ਵਾਲੇ ਪਾਸੇ ਆ ਜਾਈਏ, ਸੀਸੀ ਤਾਂ ਉਹਦੇ ਵੀ ਜ਼ਿਆਦਾ ਨੇ। ਤਾਂ ਅਸੀਂ ਸਾਡੇ ਨਾਲ ਆਕਾਸ਼ ਜਿੰਦਲ ਜੀ ਜੁੜੇ ਹੋਏ ਨੇ, ਮੈਂ ਕੋਸ਼ਿਸ਼ ਕਰਾਂਗਾ ਕਿ ਦੁਬਾਰਾ ਉਹਨਾਂ ਦੇ ਨਾਲ ਗੱਲਬਾਤ ਕਰ ਸਕਾਂ ਔਰ ਲਗਾਤਾਰ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਗ੍ਰਾਫਿਕਸ ਦੇ ਜ਼ਰੀਏ ਤੁਹਾਡੇ ਤੱਕ ਚੀਜ਼ਾਂ ਪਹੁੰਚਾ ਸਕੀਏ ਕਿ ਕਿੰਨੇ ਬੈਨੀਫਿਟਸ ਤੁਹਾਡੇ ਤੱਕ ਪਹੁੰਚ ਰਹੇ ਨੇ, ਕਿਹੜੀ ਗੱਡੀ ਤੁਸੀਂ ਲੈਣੀ ਹੈ। ਤੁਸੀਂ ਨਿਊਜ਼ ਅਠਾਰਾਂ ਦੇ ਨਾਲ ਜੁੜੇ।